ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਆਕਲੀਆ, ਇਹ ਪਿੰਡ ਜਲਾਲ ਪਿੰਡ ਦੇ ਬਿਲਕੁਲ ਨਾਲ ਦਾ ਪਿੰਡ ਹੈ। ਜਲਾਲ ਪਿੰਡ ਬਠਿੰਡੇ ਜ਼ਿਲ੍ਹੇ 'ਚ ਹੈ ਤੇ ਆਕਲੀਆ ਪਿੰਡ ਵੀ ਬਠਿੰਡੇ ਜ਼ਿਲ੍ਹੇ ਦਾ। ਭਗਤਾ ਭਾਈ ਇੱਥੋਂ ਸਿਰਫ 7 ਕਿਲੋਮੀਟਰ ਹੈ ਤੇ ਜਲਾਲ 2 ਕਿਲੋਮੀਟਰ ਹੈ। ਭਗਤਾ ਤੇ ਜਲਾਲ ਬਾਜੇਖਾਨੇ ਤੋਂ ਬਰਨਾਲੇ ਵਾਲੀ ਸੜਕ ਤੇ ਆਉਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਇਹ ਵੱਛੀਆਂ ਜ਼ਿਆਦਾ ਖਰੀਦ ਕੇ ਲਿਆਉਂਦਾ, ਵੈਸੇ ਗਾਵਾਂ ਵੀ ਆ ਜਾਂਦੀਆਂ। ਅੱਜ ਦੀ ਜਿਹੜੀ ਵੀਡੀਓ ਉਹਦੇ 'ਚ ਚਾਰ ਨਗ ਤਾਂ ਤੁਸੀਂ ਇਸ ਸਾਈਡ ਦੇ ਉੱਤੇ ਬੱਧੇ ਦੇਖੋਗੇ। ਇਹ ਚਾਰੇ ਨਗ ਵੀਰ ਦੱਸਦਾ ਵੀ ਮੈਂ ਘਰੇ ਰੋਕੇ ਹੋਏ ਸੀਗੇ ਵੀ ਇਹਨਾਂ ਦੇ ਉੱਤੇ ਬਰੀਡਿੰਗ ਤੇ ਕੰਮ ਕਰਨ ਵਾਸਤੇ ਜਾਂ ਗੱਭਣ ਕਰਾ ਕੇ ਅੱਗੇ ਜਿਹੜੀਆਂ ਵੱਛੀਆਂ ਜਦੋਂ ਤਿਆਰ ਹੋ ਜਾਂਦੀਆਂ ਉਦੋਂ ਚੰਗੀ ਕੀਮਤ ਤੇ ਵਿਕ ਜਾਂਦੀਆਂ। ਸੋ ਇਹ ਉਹਨਾਂ ਦੇ ਵਿੱਚੋਂ ਚਾਰ ਨਗ ਇਸ ਸਾਈਡ ਤੇ ਆ ਤੇ ਇਹ ਤੋਂ ਬਿਨਾਂ ਚਾਰ ਨਗ ਹੀ ਹੋਰ ਹੈ ਜਿਹੜੇ ਤੁਹਾਨੂੰ ਮੈਂ ਦਿਖਾਊਂਗਾ। ਟੋਟਲ 8 ਨਗ ਦੀ ਵੀਡੀਓ ਰਹੂਗੀ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਪਸ਼ੂ, ਜਿਹੜੀ ਵੱਛੀ ਤੁਹਾਨੂੰ ਪਸੰਦ ਆ ਜੂਗੀ, ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸੋ ਪਹਿਲਾਂ ਇਹਨਾਂ ਚਾਰਾਂ ਦੀ ਆਪਾਂ ਗੱਲਬਾਤ ਕਰਦੇ ਹਾਂ ਤੇ ਇਹ ਤੋਂ ਬਾਅਦ ਚ ਜਦੋਂ ਇਹ ਚਾਰਾਂ ਨੂੰ ਤੋਰ ਕੇ ਦਿਖਾਤਾ, ਇਹਨਾਂ ਦੀ ਡਿਟੇਲ ਤੁਹਾਨੂੰ ਦੱਸਤੀ, ਤੇ ਫਿਰ ਚਾਰ ਵੱਛੀਆਂ ਹੋਰ ਜਿਹੜੀਆਂ ਉਹ ਵੀਡੀਓ ਦੇ ਵਿੱਚ ਹੋਣਗੀਆਂ। ਸੋ ਲਾਸਟ ਤੱਕ ਵੀਡੀਓ ਦੇਖਿਓ, 8 ਨਗ ਵਿਕਰੀ ਵਾਲੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ।
ਨਾਮ ਬਾਈ ਮੇਰਾ ਗੁਰਪ੍ਰੀਤ ਆ, ਪਿੰਡ ਆਪਣਾ ਆਕਲੀਆ ਬਾਈ।
ਠੀਕ ਹੈ। ਗੁਰਪ੍ਰੀਤ ਬਾਈ, ਵਪਾਰ ਦਾ ਕੰਮ ਕਾਫੀ ਟਾਈਮ ਹੋ ਗਿਆ ਕਰਦੇ ਨੂੰ।
ਹਾਂਜੀ ਬਾਈ।
ਵੱਛੀਆਂ ਹੀ ਲਾਉਣੇ ਜਾਂ ਗਾਵਾਂ ਵੀ ਆਉਂਦੀਆਂ?
ਵੱਛੀਆਂ ਬਾਈ, ਗਾਂ ਮੰਨ ਕੇ ਚਲੋ ਜੇ ਚੰਗੀ ਸ਼ੌਕੀਨ ਆ ਗਈ ਤਾਂ ਆਪਾਂ ਇੱਕ ਅੱਧੀ ਗਾਂ ਲੈਂਦੇ ਆ, ਮਤਲਬ ਕਿ ਜਿਵੇਂ ਗਰਮੀ 'ਚ ਤਾਂ ਬੰਦ ਹੀ ਕਰ ਦਿੰਦੇ ਆ, ਵੱਛੀਆਂ ਹੀ ਚੱਲਦੀਆਂ।
ਵੱਛੀਆਂ ਰੂਟੀਨ ਚ ਆਉਂਦੀਆਂ ਨੇ।
ਹਾਂ, ਵੱਛੀਆਂ ਰੂਟੀਨ ਚੱਲੀ ਜਾਂਦੀਆਂ ਬਾਈ।
ਠੀਕ। ਅੱਛਾ ਗੁਰਪ੍ਰੀਤ ਬਾਈ, ਅੱਜ ਆਪਾਂ 8 ਵੱਛੀਆਂ ਦਿਖਾਉਣੀਆਂ, ਸ਼ੁਰੂਆਤ ਇਹਨਾਂ ਚਾਰਾਂ ਤੋਂ ਕਰਾਂਗੇ।
ਹਾਂਜੀ ਬਾਈ। ਹਾਂਜੀ,
ਇਹ ਅਲੱਗ ਬੱਧੀਆਂ, ਮਤਲਬ ਇਹ ਘਰੇ ਰੱਖੀਆਂ ਸੀ ਜਾਂ ਵੈਸੇ ਸੁਨੱਖੀਆਂ ਸਾਰੇ?
ਘਰੇ ਰੱਖੀਆਂ ਸੀਗੀਆਂ ਬਾਈ ਵੱਛੀਆਂ, ਮੰਨ ਕੇ ਚਲੋ ਸ਼ੌਕੀਨ ਵੱਛੀਆਂ ਵੀ ਆਪਾਂ ਆਪ ਟੀਕੇ ਟੂਕੇ ਰਖਵਾ ਲਾਂਗੇ ਬਰੀਡਿੰਗ ਵਾਸਤੇ, ਉਹਦਾ ਕਰਕੇ ਆਪਾਂ ਚਾਰ ਵੱਛੀਆਂ ਇਹ ਰੱਖੀਆਂ ਸੀਗੀਆਂ ਘਰੇ।
ਠੀਕ ਹੈ।
ਛੇ ਨਗ ਨੇ, ਉਧਰ ਦੋ ਖੜੇ ਨੇ, ਉਹ ਦੋ ਰੱਖ ਲਾਂਗੇ, ਚਾਰ ਨਗ ਵੇਚਣੇ ਬਾਈ ਆਪਾਂ।
ਠੀਕ ਹੈ, ਚਾਰ ਹੁਣ ਵੇਚਾਂਗੇ।
ਥੋੜਾ ਜਿਹਾ ਇੱਕ ਜਗ੍ਹਾ ਦੀ ਵੀ ਪ੍ਰੋਬਲਮ ਆ ਜਾਂਦੀ ਹੈ ਬਾਈ, ਕਿਉਂਕਿ ਚੰਗੇ ਜਾਨਵਰ ਆਉਂਦੇ ਹੀ ਰਹਿੰਦੇ ਆ, ਰੱਖੇ ਆਪਾਂ ਬਾਹਲੇ ਜਾਂਦੇ ਨਹੀਂ ਹਨਾ, ਵਪਾਰ ਲੈਣ ਦੇ ਵਿੱਚ ਵੇਚਣ ਦਾ ਹੋ ਜਾਂਦਾ ਹੈਗਾ।
ਸਹੀ ਹੈ। ਠੀਕ ਹੈ, ਸਹੀ ਸਹੀ ਹੈ। ਅੱਛਾ, ਪਹਿਲੇ ਨੰਬਰ ਤੇ ਜਰਸੀ ਵੱਛੀ ਹੈ, ਕਿੰਨੀ ਕੁ ਉਮਰ ਆ, ਦੰਦੋਂ ਕਿਵੇਂ ਹੈ?
ਹਾਂਜੀ ਹਾਂਜੀ ਬਾਈ। ਇਹ 10 ਕੁ ਮਹੀਨਿਆਂ ਦੀ ਹੈ ਬਾਈ, ਦੰਦੋਂ ਬਿਲਕੁਲ ਖੀਰੀ ਆ।
ਠੀਕ ਹੈ, ਠੀਕ ਹੈ।
ਆਪਾਂ ਵੀਡੀਓ 'ਚ
ਸੋ ਦੋਸਤੋ, ਦੰਦ ਤੁਹਾਨੂੰ ਵੀਡੀਓ 'ਚ ਦਿਖਾ ਦੇਣੇ ਆ। ਖੀਰੀ ਵੱਛੀ ਤੁਸੀਂ ਦੇਖ ਸਕਦੇ ਹੋ ਦੋਸਤੋ। ਠੀਕ ਹੈ ਬਾਈ, ਓਕੇ। ਅੱਛਾ, ਇਹਦੀ AI ਹੋਈ ਹੈ ਜਾਂ ਨਹੀਂ ਹੋਈ ਹੈ?
ਨਹੀਂ ਹੋਈ ਨਹੀਂ ਬਾਈ ਹਜੇ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਇਹਦਾ ਬਾਈ ਆਪਾਂ ਫੋਨ ਤੇ ਹੀ ਕਰਾਂਗੇ।
ਰੇਟ ਫੋਨ ਤੇ ਹੋਊ।
ਹਾਂਜੀ
ਖੋਲੀ ਇਹਨੂੰ। ਸੋ ਦੋਸਤੋ, ਇਹ ਵੱਛੀ ਤੁਹਾਨੂੰ ਤੋਰ ਕੇ ਦਿਖਾਉਂਦੇ ਹਾਂ, ਪੂਰੀ ਮਜ਼ਬੂਤ ਆ, ਨਰੋਈ ਹੈ, ਦੰਦੋਂ ਖੀਰੀ ਹੈ। ਉਮਰ ਅੰਦਾਜ਼ਾ ਹੁੰਦਾ, ਮੇਨ ਦੰਦਾਂ ਤੋਂ ਪਤਾ ਲੱਗਦਾ ਵੀ ਛੋਟੀ ਉਮਰ ਦਾ ਬੱਚਾ ਹੈ। ਸੋਹਣੇ ਢਾਂਚੇ ਦੀ ਵੱਛੀ ਦੋਸਤੋ, ਥੱਲੋਂ ਇਦਾਂ ਲੱਗੂਗੀ ਵੀ ਜਿਵੇਂ ਇਹ ਗੱਭਣ ਹੁੰਦੀ ਹੈ, ਲੇਵਟੀ ਇਹਦੀ ਇਦਾਂ ਦੀ ਹੈ। ਤੇ ਜਰਸੀ ਪਹਿਲਾਂ ਲੇਵਟੀ ਵਿਖਾਉਣ ਲੱਗ ਪੈਂਦੀਆਂ, ਹਵਾਨਾ ਜਾਂ ਦਿਖਾਉਣ ਲੱਗ ਪੈਂਦੀਆਂ ਥਣਾਂ ਕੋਲੋਂ, ਕਿਉਂਕਿ ਇਹਨਾਂ ਨੇ ਦੁੱਧ ਜ਼ਿਆਦਾ ਦੇਣਾ ਹੁੰਦਾ। ਸੋ ਪੂਰੀ ਨਿੱਗਰ, ਸੋਹਣੇ ਢਾਂਚੇ ਦੀ ਸੋਹਣੀ ਵੱਛੀ, ਰੇਟ ਫੋਨ ਤੇ ਹੈ, ਜਿਹਨੂੰ ਪਸੰਦ ਆਵੇ ਕਾਲ ਕਰ ਲਿਓ ਜੇ। ਬਰੀਡ ਵਾਈਜ਼ ਵੀ ਚੰਗੀ ਦਿਸਦੀ ਹੈ, ਵੱਡੀ ਗਾਂ ਤਿਆਰ ਹੋਊਗੀ ਜਰਸੀ ਨਸਲ ਦੇ ਵਿੱਚ ਪੂਰੀ।
ਸੋ ਰੇਟ ਇਹਦਾ ਬਾਈ ਨੇ ਫੋਨ ਦੇ ਉੱਤੇ ਹੀ ਰੱਖਿਆ। ਫੇਸ ਕੁਆਲਿਟੀ ਵੀ ਚੰਗੀ ਹੈ ਦੋਸਤੋ। ਬਾਕੀ ਥੱਲੋਂ ਤੁਸੀਂ ਇਹਨੂੰ ਦੇਖ ਲਓ। ਮੈਂ ਪਹਿਲਾਂ ਦੱਸ ਰਿਹਾ ਸੀਗਾ ਵੀ ਇਦਾਂ ਲੱਗਦੀ ਹੈ ਜਿਵੇਂ ਗੱਭਣ ਹੁੰਦੀ ਹੈ, ਕਿਉਂਕਿ ਇਹ ਜਰਸੀ ਤੇ HF ਦੁੱਧ ਵੱਧ ਦਿੰਦੀਆਂ ਤੇ ਲੇਵਟੀ ਵੀ ਪਹਿਲਾਂ ਪੜਦੀਆਂ। ਬੜਾ ਗੁਰਪ੍ਰੀਤ ਬਾਈ ਥਣਾਂ ਵਾਲੇ ਪਾਸੇ ਮਾਰੀ ਆ, ਬਚ ਕੇ ਮਾਰੀ, ਕਈ ਵਾਰ ਪਸ਼ੂ।
ਨਹੀਂ ਨਹੀਂ ਬਾਈ,
ਠੀਕ ਹੈ। ਸੋ ਦੋਸਤੋ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ, ਦੇਖ ਸਕਦੇ ਹੋ। ਠੀਕ ਹੈ ਬਾਈ, ਓਕੇ। ਇਹ ਤੋਂ ਅੱਗੇ ਇੱਕ HF ਨਸਲ ਦੀ ਵੱਛੀ ਹੈ। ਗੁਰਪ੍ਰੀਤ, ਇਹ ਦੰਦੋਂ ਵੱਛੀ ਹੈ ਵੀ ਖੀਰੀ ਹੈ?
ਇਹ ਵੀ ਖੀਰ ਹੋਈ ਹੈ ਬਾਈ।
ਠੀਕ ਹੈ, ਇਹਦਾ ਰੇਟ ਕੀ ਰੱਖਾਂਗੇ?
ਇਹਦਾ ਵੀ ਬਾਈ ਫੋਨ ਤੇ ਹੀ ਹੋ ਜਾਊਗਾ।
ਦੰਦ ਪਹਿਲਾਂ ਦਿਖਾ ਦਿਓ।
ਦੰਦ।
ਸੋ ਦੋਸਤੋ, ਦੰਦ ਦਿਖਾ ਦਿੰਦੇ ਆ, ਰੇਟ ਫੋਨ ਤੇ ਹੈ। ਖੀਰੀ, ਬਿਲਕੁਲ ਕੱਚੀ ਖੀਰੀ। ਠੀਕ ਹੈ ਬਾਈ, ਛੋਟੀ ਉਮਰ ਦਾ ਬੱਚਾ ਹੀ ਹੈ, ਸੋਹਣੀ ਹੈ। ਸਿੰਗ ਇਹਦੇ ਥੋੜੇ ਲੇਟ ਦਾਗੇ ਹੈ।
ਹਾਂਜੀ ਬਾਈ, ਲੇਟ ਦਾ ਅੱਗੇ ਥੋੜੇ।
ਠੀਕ ਹੈ, ਤੋਰੀ ਬਾਈ ਇਹਨੂੰ ਖੋਲੀ। ਸੋ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ, ਰੇਟ ਇਹਦਾ ਵੀ ਫੋਨ ਤੇ। ਜਿਹੜੀਆਂ ਇੱਧਰਲੀਆਂ ਵੱਛੀਆਂ, ਇਹਨਾਂ ਦਾ ਰੇਟ ਫੋਨ ਤੇ ਰਹੂਗਾ, ਕਿਉਂਕਿ ਇਹ ਬਰੀਡ ਵਾਈਜ਼ ਵੀ ਚੰਗਾ ਦਿਸਦੀਆਂ, ਬਾਕੀ ਪਰਦੇ ਦਾ ਰੇਟ ਹੈ। ਜਿਹੜੀਆਂ ਦੂਜੀਆਂ ਵੱਛੀਆਂ ਲਾਸਟ ਤੇ ਦਿਖਾਉਣੀਆਂ ਚਾਰ, ਉਹਨਾਂ ਦੇ ਰੇਟ ਜਿਹੜੇ ਉਹ ਵੀਡੀਓ 'ਚ ਹੋਣਗੇ। ਸੋ ਚੰਗੇ ਕੱਦ ਕਾਠ ਦੀ ਗਾਂ ਬਣੂਗੀ, ਬਰੀਡ ਵਾਈਜ਼ ਵੀ ਬਹੁਤ ਸੋਹਣੀ ਹੈ। ਥੋੜੇ ਸਿੰਗ ਲੇਟ ਕਰਤੇ ਵੀਰ ਨੇ ਦਗਾਉਣ ਤੋਂ, ਵੈਸੇ ਇਹਦਾ ਢਾਂਚਾ ਤੁਸੀਂ ਦੇਖ ਸਕਦੇ ਹੋ। ਹਾਈਟ ਲੈਂਥ ਫੁੱਲ ਕਰੂਗੀ, ਦੰਦੋਂ ਕਨਫਰਮ ਖੀਰੀ ਹੈ। ਲਿਆ ਬਈ। ਫੇਸ ਦੀ ਬਿਊਟੀ ਦੋਸਤੋ ਦੇਖ ਸਕਦੇ ਹੋ, ਵਾਈਟ ਫੇਸ ਵਾਲੀ ਵੱਛੀ ਹੈ। ਇਹ ਸੋਹਣੇ ਲੱਗਦੇ ਆ ਨਗ, ਜਦੋਂ ਗਾਵਾਂ ਬਣਦੀਆਂ ਤਾਂ ਫਿਰ ਬਹੁਤ ਸੋਹਣੀਆਂ ਲੱਗਦੀਆਂ। ਇਦੋਂ ਅੱਗੇ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ। ਇਹਦੇ ਆਪਾਂ ਜਿਹੜੇ ਉਹ ਥਣ ਵੇਖਾਂਗੇ ਪਹਿਲਾਂ, ਕੋਸ਼ਿਸ਼ ਰਹੂਗੀ ਵੀ ਥਣ ਜਿਹੜੇ ਉਹ ਤੁਹਾਨੂੰ ਵੀਡੀਓ 'ਚ ਦਿਖਾ ਸਕੀਏ। ਚਾਰ ਹੀ ਥਣ ਆ ਦੋਸਤੋ, ਕੱਲਾ ਕੱਲਾ ਥਣ ਲੱਗਾ। ਠੀਕ ਹੈ ਗੁਰਪ੍ਰੀਤ, ਜਿਹੜੀ ਇਦੋਂ ਅੱਗੇ ਵੱਛੀ ਬਾਈ, ਇਹ ਵੀ ਦੰਦੋਂ ਦੱਸਦੀ ਬਸ।
ਇਹ ਵੀ ਖੀਰੀ ਆ ਬਾਈ।
ਠੀਕ ਹੈ।
ਇਹਦੀ 7 ਕੁ ਮਹੀਨੇ ਦੀ ਏਜ ਦੱਸੀ ਹੈਗੀ।
ਓਕੇ।
ਹਾਂਜੀ ਬਾਈ।
ਸੋ ਦੋਸਤੋ, ਦੰਦੋਂ ਕਨਫਰਮ ਖੀਰੀ ਹੈ, ਉਹ ਤੁਹਾਨੂੰ ਵੀਡੀਓ 'ਚ ਦਿਖਾਉਂਦੇ।
ਦੰਦ ਆਪਾਂ ਇਹਦੇ ਵੀ ਦਿਖਾ।
ਠੀਕ ਹੈ, ਓਕੇ। ਸੋ ਉਮਰ ਦਾ ਅੰਦਾਜ਼ਾ ਜਿਹੜਾ ਉਹ ਤੁਸੀਂ ਵੈਸੇ ਲਾ ਸਕਦੇ ਹੋ। ਮੇਨ ਗੱਲ ਇਹ ਆ ਵੀ ਤੁਸੀਂ ਖੀਰੀ ਵੱਛੀ ਦੇਖ ਰਹੇ ਹੋ ਤੇ ਖੀਰੀਆਂ ਵੱਛੀਆਂ ਆਮ ਤੌਰ ਤੇ 2 ਸਾਲ ਤੋਂ ਥੱਲੇ ਉਮਰ ਰਹਿੰਦੀ ਹੈ ਇਹਨਾਂ ਦੀ। ਢਾਂਚਾ ਇਹਦਾ ਵੀ ਨਰੋਆ ਹੈ, ਥਣ ਇਹਦੇ ਵੀ ਚਾਰ ਹੀ ਦਿਸਦੇ ਆ, ਬਰੀਡ ਵਾਈਜ਼ ਵੀ ਚੰਗੀ ਹੈ ਵੱਛੀ। ਰੇਟ ਫੋਨ ਤੇ ਆ, ਪਰ ਸੰਭੀ ਚੰਗੀ ਹੈ। ਸੋ ਦਸੰਬਰ ਮਹੀਨੇ ਤੱਕ ਜਾਂਦਿਆਂ ਜਾਂਦਿਆਂ AI ਦੇ ਯੋਗ ਇਹ ਵੱਛੀ ਹੋ ਜਾਣੀ ਹੈ। ਬਾਡੀ weight ਅੱਜ ਵੀ ਚੰਗਾ, ਪਰ ਤੁਸੀਂ ਦਸੰਬਰ ਮਹੀਨਾ ਮੰਨ ਕੇ ਉਸ ਹਿਸਾਬ ਤੇ AI ਕਰਾਉਣ ਦੀ ਕੋਸ਼ਿਸ਼ ਕਰੋ।
ਇਹ ਬਾਈ ਇੱਕ ਵਾਰੀ ਹੀਟ ਚ ਆ ਗਈ ਸੀ ਵੱਛੀ, ਆਪਾਂ ਤਾਂ ਫਿਰ ਰਖਵਾਉਣਾ ਨਹੀਂ ਸੀਗਾ ਬਾਈ।
ਠੀਕ ਹੈ। ਇੱਕ ਵਾਰ ਬਾਈ ਕਹਿੰਦਾ ਇਹ ਹੀਟ ਚ ਆ ਚੁੱਕੀ ਹੈ, ਪਰ ਇਹਦੀ AI ਹਜੇ ਨਹੀਂ ਕਰਵਾਈ। ਇੱਕ ਵੱਛੀ ਇਹਨਾਂ ਨਾਲੋਂ ਵੱਡੇ ਕੱਦ ਕਾਠ ਦੀ ਹੈ। ਗੁਰਪ੍ਰੀਤ, ਜਿਹੜੀ ਇਹ ਲਾਸਟ ਤੇ ਇੱਥੇ ਚੌਥੇ ਨੰਬਰ ਤੇ ਵੱਛੀ ਹੈ, ਦੰਦੋਂ ਇਹ?
ਹਾਂਜੀ। ਦੰਦੋਂ ਬਾਈ ਇਹਨੇ ਇੱਕ ਦੰਦ ਤੋੜਿਆ ਹੈਗਾ, ਚਾਹੇ ਕੋਈ ਦੋ ਦੰਦ ਮੰਨ ਲੇ, ਚਾਹੇ ਕੋਈ ਖੀਰੀ ਮੰਨ ਲੇ।
ਠੀਕ ਹੈ, ਇੱਕ ਦਾ। ਠੀਕ ਹੈ। ਇਹ ਗੱਭਣ ਨਹੀਂ ਹੋਈ ਅਜੇ?
ਨਹੀਂ, ਗੱਭਣ ਨਹੀਂ ਬਾਈ ਹੋਈ, ਦਵਾਈ ਰਖਵਾਈ ਹੈ ਇਹਦੇ।
ਠੀਕ ਹੈ।
ਮੈਂ ਕਿਉਂਕਿ ਆਪਣੇ ਕੋਲ ਤਾਂ ਇਹਨੂੰ ਆਈ ਨੂੰ ਹੋਏ 5 ਕੁ ਦਿਨ ਹੀ ਹੋਏ ਆ, ਆਪਾਂ ਉਹਦੀ ਦਵਾਈ ਰਖਵਾਤੀ ਸੀਗੀ।
ਠੀਕ ਹੈ, ਓਕੇ।
ਦੰਦ ਇਹਦੇ ਆਪਾਂ ਬਾਈ ਦਿਖਾਈ ਦਿੰਨੇ ਆ।
ਦੰਦ ਦਿਖਾ ਦਿਓ। ਓਕੇ। ਸੋ ਦੋਸਤੋ, ਇੱਕ ਦੰਦ ਹੀ ਇਹਨੇ ਚੱਕਿਆ, ਦੂਜਾ ਹਜੇ ਥਾਂ ਖਾਲੀ ਪਿਆ, ਉਹ ਤੁਸੀਂ ਦੇਖ ਸਕਦੇ ਹੋ।
ਇੱਕ ਹੀ ਚੱਕ।
ਇਹਨੂੰ ਖੀਰੀ ਮੰਨ ਲਓ, ਦੋਂਦੀ ਮੰਨ ਲਓ। ਲਿਆ ਬਈ। ਸੋ ਦੋਂਦਿਆਂ 'ਚ ਆਉਣੀ ਸ਼ੁਰੂ ਹੋ ਗਈ ਹੈ। ਦਵਾਈ ਬਾਈ ਕਹਿੰਦਾ ਇਹਦੇ ਰਖਾਈ ਵੀ ਹੈ, ਭਰਾਤੀ ਸੀ ਦਵਾਈ।
ਬਾਕੀ ਅੰਦਰੋਂ ਬਾਈ ਚੈੱਕ ਕਰਵਾ ਕੇ ਲੈ ਜੇ ਕੋਈ ਵੀ ਬਾਈ।
ਓਕੇ, ਸੋ ਜਿਹੜਾ ਵੀਰ ਖਰੀਦਣਾ ਚਾਹੁੰਦਾ ਅੰਦਰੋਂ ਚੈੱਕ ਕਰਵਾ ਸਕਦੇ ਹੋ। ਬਹੁਤ ਵੱਡੀ ਵੱਛੀ, ਬਹੁਤ ਵੱਡੀ ਗਾਂ ਬਣਨੀ ਹੈ ਗੱਭਣ ਹੋ ਕੇ। ਹਜੇ ਛੋਟੀ ਉਮਰ ਆ ਤਾਂ ਇਹਨੇ ਵਿਕਾਸ ਵੀ ਹਜੇ ਕਰਨਾ। ਸੋ ਵੱਡੇ ਢਾਂਚੇ ਦੀ ਵਹਿੜ ਆ ਦੋਸਤੋ।
ਦੰਦ ਵੀ ਆਪਣੇ ਕੋਲ ਹੀ ਆ ਕੇ ਤੋੜਿਆ ਬਾਈ ਇਹਨੇ ਸਹੀ।
ਠੀਕ ਹੈ, ਸੋ ਦੰਦ ਬਾਈ ਕਹਿੰਦਾ ਵੀ ਇੱਥੇ ਆ ਕੇ ਇਹਨੇ ਤੋੜਿਆ। ਢਾਂਚਾ ਤੁਸੀਂ ਦੇਖੋ ਵੱਛੀ ਦਾ। ਸੋ ਇਹ ਚਾਰ ਵਹਿੜਾਂ ਇਸ ਸਾਈਡ ਦੇ ਉੱਤੇ ਬਾਈ ਕੋਲ ਜਿਹੜੀਆਂ ਉਹ ਬੱਧੀਆਂ ਹੋਈਆਂ ਤੇ ਇਹ ਚਾਰਾਂ ਦੇ ਵਿੱਚੋਂ ਤਿੰਨ ਖੀਰੀਆਂ, ਵੀਡੀਓ 'ਚ ਦੰਦ ਦਿਖਾਤੇ ਆ, ਤੇ ਇੱਕ ਵੱਛੀ ਨੇ ਇੱਕ ਦੰਦ ਚੱਕਿਆ ਦੋਂਦ ਵਾਲਾ, ਤੇ ਇਹਨਾਂ ਤੋਂ ਬਿਨਾਂ ਚਾਰ ਨਗ ਹੋਰ ਆ। ਆਓ ਉਹਨਾਂ ਦੀ ਡਿਟੇਲ ਬਾਈ ਤੋਂ ਪੁੱਛਦੇ ਹਾਂ। ਸੋ ਦੋਸਤੋ, ਇਹ ਚਾਰ ਵੱਛੀਆਂ ਹੋਰ ਆ ਜਿਹੜੀਆਂ ਇਸ ਸਾਈਡ ਤੇ ਆ, ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਉਹ ਆਪਾਂ ਪਹਿਲਾਂ ਇਧਰਲੇ ਪਾਸੋਂ ਸ਼ੁਰੂ ਕਰ ਲੈਂਦੇ ਹਾਂ ਕਿਉਂਕਿ ਇੱਧਰ ਨੂੰ ਹੀ ਤੋਰ ਕੇ ਇਹ ਬੰਨਣਗੀਆਂ। ਸੋ ਇਸ ਵੱਛੀ ਤੋਂ ਸ਼ੁਰੂਆਤ ਕਰਦੇ ਹਾਂ। ਇਹ ਵਿਕਰੀ 'ਚ ਹੀ ਆਏ ਵੇ ਨਗ ਆ ਚਾਰੇ?
ਹਾਂਜੀ ਬਾਈ, ਇਹ ਵਿਕਰੀ ਆ ਜੀ।
ਠੀਕ ਹੈ, ਪਹਿਲੇ ਨੰਬਰ ਤੇ ਵੱਛੀ ਦੰਦੋਂ ਕਿਵੇਂ?
ਖੀਰੀ ਆ ਬਾਈ ਬਿਲਕੁਲ।
ਠੀਕ ਹੈ, ਦੰਦ ਦਿਖਾਈ ਦਿੰਦੇ ਆ।
ਹਾਂਜੀ।
ਦੋਸਤੋ, ਦੰਦ ਤੁਹਾਨੂੰ ਦਿਖਾ ਦਿੰਨੇ ਆ। ਰੇਟ ਜਿਹੜਾ ਉਹ ਇਹਨਾਂ ਦੇ ਤੁਹਾਨੂੰ, ਇਹ ਖੀਰੀ ਕਨਫਰਮ ਹੈ। ਠੀਕ ਹੈ ਬਾਈ, ਰੇਟ ਕੀ ਰਹਿਣਾ ਗੁਰਪ੍ਰੀਤ ਬਾਈ ਇਹਨਾਂ ਦਾ?
ਰੇਟ ਬਾਈ ਇਹਦਾ ਜਿਹਦਾ ਸਿੰਗਲ ਪੀਸ ਮੰਨ ਕੇ ਚਲੋ ਆਪਾਂ ਨੂੰ ਉਦੋਂ ਲੈਣਾ ਹਨਾ, ਤਾਂ ਉਹਦਾ 26,000 ਰੁਪਏ ਦਾ।
ਠੀਕ ਹੈ।
ਦੜੇ ਦੇ ਵਿੱਚ ਆਪਾਂ 20,000 ਰੁਪਏ ਦੇ ਹਿਸਾਬ ਨਾਲ ਇਕੱਠੀਆਂ ਵੱਛੀਆਂ ਦੇ ਦਾਂਗੇ।
ਓਕੇ, ਸੋ 80,000 ਦੀਆਂ ਚਾਰ ਜੇ ਇਕੱਠੀਆਂ ਖਰੀਦਦੇ ਹੋ, ਕੱਲੀ ਕੱਲੀ ਖਰੀਦਣੀ ਹੈ ਤਾਂ ਇਹਦਾ ਰੇਟ 26,000 ਹੈ। ਥੋੜੀ ਸੰਭਾਲ ਦੀ ਲੋੜ ਹੈ, ਕੱਦ ਕਾਠ ਬਹੁਤ ਆ ਵੱਛੀ ਦਾ। ਮੋੜ ਲਓ। ਦੰਦੋਂ ਕਨਫਰਮ ਖੀਰੀ ਹੈ, ਵੀਡੀਓ 'ਚ ਦੰਦ ਦਿਖਾ ਹੀ ਦਿੱਤੇ ਆ। ਰੇਟ ਕੱਲੀ ਖਰੀਦਣੀ ਚਾਹੁੰਦੇ ਹੋ ਤਾਂ 26,000 ਡਿਮਾਂਡ ਆ। ਮੌਕੇ ਤੇ ਤੁਸੀਂ ਗੱਲਬਾਤ ਕਰ ਲਿਓ ਜਿਹੜੇ ਹਿਸਾਬ ਤੇ ਬਾਈ ਤੁਹਾਡੇ ਨਾਲ ਇਹਦਾ ਸੌਦਾ ਕਰਦਾ। ਬਾਕੀ ਜਿਹੜੇ ਤਿੰਨ ਨਗ ਉਹ ਵੀ ਤੁਹਾਨੂੰ ਦਿਖਾਵਾਂਗੇ। ਥਣ ਇਹਦੇ ਵੀ ਚਾਰ ਹੀ ਦਿਸਦੇ ਆ।
ਹਾਂ, ਚਾਰੇ ਨੇ।
ਸਹੀ ਹੈ, ਠੀਕ ਹੈ। ਇਹਦੋਂ ਅੱਗੇ ਵੱਛੀਆਂ ਜਿਹੜੀਆਂ ਇਹ ਛੋਟੀ ਉਮਰ ਦੀਆਂ ਆ ਦੋਸਤੋ, ਦੰਦ ਤੁਹਾਨੂੰ ਫਿਰ ਵੀ ਦਿਖਾ ਦਿਆਂਗੇ, ਪਰ ਬੱਚੇ ਦਿਸਦੇ ਆ ਵੀ ਇਹ ਖੀਰੇ ਆ। ਇਹਦਾ ਕੱਲੀ ਦਾ ਕੀ ਰੇਟ ਰਹੂਗਾ ਗੁਰਪ੍ਰੀਤ?
ਕਿਹੜੀ ਦਾ ਬਾਈ?
ਇਹਦਾ 2 ਨੰਬਰ ਦਾ 26 ਇਹਦਾ।
ਇਹਦਾ 26 ਮੁੱਲ ਹੀ ਰਹੂ ਬਾਈ ਕੱਲੀ ਦਾ। ਹਾਂਜੀ।
ਠੀਕ ਹੈ, ਤੋਰੀਂ ਨੂੰ। ਸੋ ਰੇਟ ਇਹਦਾ ਵੀ 26 ਰਹੂਗਾ ਜੇ ਕੱਲੀ ਖਰੀਦਣੀ ਹੈ। ਜੇ ਇਕੱਠੀਆਂ ਖਰੀਦਦੇ ਹੋ ਤਾਂ 20,000 ਚ ਹੈ। ਚਾਰ 80,000 ਦੀਆਂ, ਜੇ ਕੱਲੀ ਕੱਲੀ ਖਰੀਦਦੇ ਹੋ ਤਾਂ ਇਹ ਦੋਵਾਂ ਦਾ ਰੇਟ 26-26 ਹਜ਼ਾਰ ਹੈ। ਥਣ ਇਹਦੇ ਵੀ ਚਾਰ ਹੀ ਦਿਸਦੇ ਆ। ਬਾਕੀ ਇਹ ਛੋਟਾ ਬੱਚਾ ਦੋਸਤੋ, ਇਹ ਖੀਰਾ। ਸੋ ਦੰਦ ਦੇਖ ਸਕਦੇ ਹੋ। ਠੀਕ ਹੈ, ਓਕੇ।
ਇਹ ਆ ਗਿਆ ਪਾਲਾ ਜਲਾਲ ਸਿੰਘ।
ਸੋ ਇਦੋਂ ਅੱਗੇ ਇੱਕ ਹੋਰ ਵੱਛੀ, ਕੀ ਰੇਟ ਰਹੂਗਾ ਇਹਦਾ ਗੁਰਪ੍ਰੀਤ?
ਇਹਦਾ ਬਾਈ ਕੱਲੀ ਦਾ ਮੁੱਲ 26 ਆ ਜਾਂਦਾ ਤੇ ਹਾਂ, ਦੜੇ ਦੇ ਵਿੱਚ ਮੰਨ ਕੇ ਚਲੋ ਆਪਾਂ 20,000 ਦੇ
26 ਇਹਦਾ ਕੱਲੀ ਦਾ। ਠੀਕ ਹੈ, ਸੋ ਦੜੇ 'ਚ 20 ਹੈ, ਖੀਰੀ ਵੱਛੀ ਹੈ ਤੇ ਕੱਲੀ ਦਾ ਰੇਟ ਇਹਦਾ ਵੀ 26 ਹੈ। ਸੋ ਜੇ ਕੱਲੀ ਕੱਲੀ ਖਰੀਦਦੇ ਹੋ ਤਾਂ ਤਿੰਨ ਨਗ ਆ ਜਿਹੜੇ 26 ਦੀ ਔਸਤ ਵਾਲੇ ਆ, ਜੇ ਦੜੇ 'ਚ ਖਰੀਦਦੇ ਹੋ, ਇਕੱਠੀਆਂ ਖਰੀਦਦੇ ਹੋ ਤਾਂ ਇਹ 20,000 ਦੇ ਵਿੱਚ ਹੈ। ਤੇ ਇਕੱਠੀਆਂ ਦਾ ਇਹ ਹੁੰਦਾ ਵੀ ਜੇ ਕਿਸੇ ਵੀਰ ਨੇ ਦੋ ਜਣਿਆਂ ਨੇ ਦੋ ਵੱਛੀਆਂ ਲੈਣੀਆਂ, ਤੁਸੀਂ ਪਸੰਦ ਕਰ ਲਿਓ, ਇੱਕ ਜਣਾ ਸੌਦਾ ਕਰ ਲਓਗੇ, ਇਸ ਵੀ ਰਸਤੇ ਇਕੱਠੀਆਂ ਦਾ ਸੌਦਾ ਹੀ ਹੋ ਜਾਣਾ ਤੇ ਤੁਹਾਨੂੰ ਇਹ ਰੇਟ ਜਿਹੜਾ ਉਹ ਇਸ ਹਿਸਾਬ ਤੇ ਪੈ ਜਾਊਗਾ ਵੀ ਜਿਹੜਾ ਰੇਟ 20,000 ਰੁਪਏ ਪਰ ਹੈੱਡ ਬਾਈ ਨੇ ਬੋਲਿਆ ਜੇ ਚਾਰ ਖਰੀਦਦੇ ਹੋ ਤਾਂ। ਲਾਸਟ ਉੱਤੇ ਇੱਕ ਜਰਸੀ ਵੱਛੀ ਹੈ। ਜਿਹੜੀਆਂ ਇਹ ਤੋਂ ਪਹਿਲਾਂ ਚਾਰ ਵੱਛੀਆਂ ਦਿਖਾਤੀਆਂ, ਉਹਨਾਂ ਦੀ ਕੱਲੀ ਕੱਲੀ ਦੀ ਕੀਮਤ ਜਿਹੜੀ ਉਹ ਤੁਸੀਂ ਅਲੱਗ ਤੋਂ ਪੁੱਛ ਲਿਓ ਜੇ। ਖੀਰੀ ਵੱਛੀ ਹੈ ਵੀ, ਠੀਕ ਹੈ।
ਬਾਕੀ ਬਾਈ ਜੇ ਕੋਈ ਕੱਲਾ ਮੰਨ ਕੇ ਚਲੋ ਨਗ ਪਸੰਦ ਆਊਗਾ ਤਾਂ ਸਕਰੀਨਸ਼ਾਟ ਆਪਾਂ ਨੂੰ ਭੇਜ ਦੇਵੇ ਵੱਛੀ ਦਾ, ਮੰਨ ਕੇ ਚਲੋ ਵੀਡੀਓ ਤੋਂ ਲੈ ਕੇ ਇਹਦੀ ਆਪਾਂ ਡਿਟੇਲ ਵਗੈਰਾ ਆਪਾਂ ਸੈਂਡ ਕਰ ਦਾਂਗੇ।
ਹਾਂ, ਠੀਕ ਹੈ, ਓਕੇ।
ਹਾਂਜੀ, ਬਾਕੀ ਦੰਦਾਂ ਥਣਾਂ ਦੀ ਜੇ ਦੁਬਾਰੇ ਫੋਟੋ ਵੀਡੀਓ ਮੰਗਵਾਉਣੀ ਹੋਈ ਆਪਾਂ ਉਹ ਵੀ ਭੇਜ ਦਾਂਗੇ।
ਸੋ ਦੋਸਤੋ, ਇਹ ਵੀ ਜਰਸੀ, ਬਹੁਤ ਲੋੜ ਹੀ ਨਹੀਂ, ਉਹ ਤਾਂ ਸਕਰੀਨਸ਼ਾਟ ਇਸੇ ਚੋਂ ਹੀ ਲਿਆ ਜਾਣਾ। ਸੋ ਦੋਸਤੋ, ਦੰਦਾਂ ਦੀ ਤੇ ਥਣਾਂ ਦੀਆਂ ਇਹ ਕਨਫਰਮ ਆ ਵੱਛੀਆਂ, ਬਾਕੀ ਤੁਸੀਂ ਆ ਕੇ ਜਾਂਚ ਪਰਖ ਕਰ ਲਓ ਜੇ, ਸਾਹਮਣੇ ਖੜ ਕੇ ਦੇਖ ਲਿਓ। ਸੋ ਇਹ 8 ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀ, ਅੱਠਾਂ ਬਾਰੇ ਡਿਟੇਲ ਤੁਹਾਨੂੰ ਦੱਸਤੀ ਹੈ। ਇਹ ਤੋਂ ਬਾਅਦ ਤੁਹਾਡਾ ਕੰਮ ਆ ਵੀ ਤੁਸੀਂ ਆ ਕੇ ਦੇਖੋ, ਤਸੱਲੀ ਕਰੋ। ਨੰਬਰ ਸਕਰੀਨ ਉੱਤੇ ਚੱਲੀ ਜਾਂਦੇ ਜਿਨ੍ਹਾਂ ਤੇ ਤੁਸੀਂ ਕਾਲ ਕਰਕੇ ਕੰਟੈਕਟ ਬਣਾਉਣਾ ਹੈ। ਧੰਨਵਾਦ।